ਜੇ ਤੁਸੀਂ Law of Attraction ਨੂੰ ਫੋਲੋ ਕਰਨਾ ਸ਼ੁਰੂ ਕਰਿਆ ਵਾ, ਤੁਸੀਂ ਸਵੇਰੇ ਉੱਠ ਕੇ ਵਧੀਆ ਗੁੱਡ ਐਨਰਜੀ ਵੀ ਦਿੰਦੇ ਹੋ, ਵਧੀਆ ਗੁੱਡ ਅਫਰਮੇਸ਼ਨ ਵੀ ਬੋਲਦੇ ਹੋ, ਤਾਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਉਹ ਚੰਗੇ ਰਿਜ਼ਲਟ ਨਹੀਂ ਆ ਪਾ ਰਹੇ, ਹਨਾ। ਜੇ ਤੁਸੀਂ ਪੈਸਾ ਚਾਹੁੰਦੇ ਹੋ ਤਾਂ ਪੈਸਾ ਨਹੀਂ ਆ ਪਾ ਰਿਹਾ। ਜੇ ਤੁਸੀਂ ਕੋਈ ਚੰਗੀ ਜੌਬ ਚਾਹੁੰਦੇ ਹੋ ਤਾਂ ਤੁਹਾਡੀ ਚੰਗੀ ਜੌਬ ਨਹੀਂ ਆ ਪਾ ਰਹੀ ਗੀ। ਉਹਦੇ ਪਿੱਛੇ ਕੁਛ ਕਾਰਨ ਨੇ, ਹਨਾ। ਕੁਛ ਕਾਰਨ ਮਤਲਬ ਕਿ ਕੁਛ ਇੱਦਾਂ ਦੀਆਂ ਗਲਤੀਆਂ ਹੁੰਦੀਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਸੋਚ ਦੇ ਵਿੱਚ, ਕਿ ਜਿਹੜੀਆਂ ਗਲਤੀਆਂ ਕਰਕੇ ਆਪਾਂ ਨੂੰ ਇੰਝ ਲੱਗਣ ਲੱਗ ਜਾਂਦਾ ਕਿ Law of Attraction ਮੇਰੇ ਨਾਲ ਕੰਮ ਨਹੀਂ ਕਰਦੀ ਪਈ। ਮੈਂ ਸਭ ਤੋਂ ਪਹਿਲਾਂ ਤਾਂ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ Law of Attraction ਹਰ ਇੱਕ ਇਨਸਾਨ ਦੇ ਨਾਲ ਕੰਮ ਕਰਦੀ ਆ, ਚਾਹੇ ਤੁਹਾਨੂੰ ਉਹਦੇ ਬਾਰੇ ਪਤਾ ਚਾਹੇ ਨਹੀਂ ਪਤਾ। ਇਹ ਇੱਕ ਬੱਚੇ ਨਾਲ ਵੀ ਕੰਮ ਕਰਦੀ ਆ, ਇਹ ਇੱਕ ਓਲਡ ਏਜ ਇਨਸਾਨ ਨਾਲ ਵੀ ਕੰਮ ਕਰਦੀ ਆ, ਚਾਹੇ ਤੁਹਾਨੂੰ ਅੱਜ ਤੋਂ ਪਹਿਲਾਂ ਇਹਦੇ ਬਾਰੇ ਪਤਾ ਸੀ ਚਾਹੇ ਨਹੀਂ ਪਤਾ ਸੀ। ਜੇ ਤੁਹਾਡੀ ਲਾਈਫ ਅੱਜ ਕਿੱਦਾਂ ਦੀ ਵੀ ਆ, ਉਹ ਵੀ ਤੁਹਾਡੀ ਸੋਚ ਮੁਤਾਬਕ ਹੀ ਬਣੀ ਹੋਈ ਆ। ਜੇ ਤੁਸੀਂ ਹੁਣ ਆਪਣੀ ਲਾਈਫ ਨੂੰ ਚੇਂਜ ਕਰੋਗੇ ਤਾਂ ਵੀ ਤੁਹਾਡੀ ਸੋਚ ਨਾਲ ਹੀ ਉਹ ਸਾਰਾ ਕੁਝ ਬਦਲਣਾ ਆ। ਸੋ ਅੱਜ ਆਪਾਂ ਮੇਨ ਇਸ ਟੌਪਿਕ ਤੇ ਗੱਲ ਕਰਾਂਗੇ ਕਿ Law of Attraction ਦੇ ਵਿੱਚ ਕਿਹੜੀਆਂ-ਕਿਹੜੀਆਂ ਉਹ 5-6 ਗਲਤੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਕਰਕੇ ਆਪਾਂ ਨੂੰ ਰਿਜ਼ਲਟ ਨਹੀਂ ਮਿਲਦੇ ਤੇ ਆਪਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਸੋ ਇਸ ਕਰਕੇ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਐਂਡ ਤੱਕ ਦੇਖਿਓ। ਉਹ ਕਾਮਨ ਚੀਜ਼ਾਂ ਨੇ ਜਿਹਦੇ ਕਰਕੇ Law of Attraction ਵਿੱਚ ਵਿਚਕਾਰ ਰੁਕ ਜਾਂਦੀ ਆ, ਪ੍ਰੋਪਰ ਉਹ ਆਪਾਂ ਨੂੰ ਰਿਜ਼ਲਟ ਨਹੀਂ ਦੇ ਪਾਉਂਦੀ, ਹੈ ਨਾ। ਸੋ ਸਭ ਤੋਂ ਪਹਿਲੀ ਗਲਤੀ ਕੀ ਹੁੰਦੀ ਆ? ਪੈਸੇ ਨੂੰ ਡਰ ਨਾਲ ਮੰਗਣਾ। ਜਦੋਂ ਤੁਸੀਂ ਕੋਈ ਵੀ ਸਪੈਸ਼ਲ ਤੁਹਾਡੀ ਅਮਾਊਂਟ ਆ, ਚਾਹੇ ਉਹ ਕਰਜ਼ੇ ਦੀ ਆ, ਚਾਹੇ ਤੁਸੀਂ ਆਪਾਂ ਕਰਜ਼ੇ ਨੂੰ ਗਿਫਟ ਵੀ ਕਹਿ ਦਿੰਦੇ ਆ ਕਿ ਆਪਾਂ ਗਿਫਟ ਦੇਣਾ, ਹਨਾ। ਪਰ ਜੇ ਤੁਸੀਂ ਪੈਸੇ ਨੂੰ ਚਾਹੁੰਦੇ ਹੋ, ਪਰ ਪੈਸੇ ਕੰਨੀ ਤੁਹਾਡੀ ਐਨਰਜੀ ਬਹੁਤ ਜ਼ਿਆਦਾ ਇਸ ਤਰੀਕੇ ਨਾਲ ਹੁੰਦੀ ਆ ਕਿ ਮੰਨ ਲਓ ਤੁਸੀਂ ਪੈਸੇ ਨੂੰ ਡਰ ਦੇ ਨਾਲ ਮੰਗਦੇ ਹੋ ਕਿ ਪਤਾ ਨਹੀਂ, ਡਾਊਟ ਨਾਲ, ਹਨਾ, ਕਿ ਪਤਾ ਨਹੀਂ ਮੈਨੂੰ ਮਿਲੂਗਾ ਕਿ ਨਹੀਂ ਮਿਲੂਗਾ, ਮੈਂ ਇੰਨੀ ਅਮਾਊਂਟ ਮੰਗ ਲਈ, ਇਹ ਅਮਾਊਂਟ ਮੇਰੇ ਕੋਲ ਆਊ ਕਿ ਨਹੀਂ ਆਊਗੀ। ਸਭ ਤੋਂ ਪਹਿਲਾਂ ਤਾਂ ਆਪਣੇ ਦਿਮਾਗ ਦੇ ਵਿੱਚੋਂ ਇਹ ਚੀਜ਼ ਨੂੰ ਕੱਢ ਦਿਓ ਕਿ ਮੈਨੂੰ ਇਹ ਪੈਸਾ ਮਿਲ ਸਕਦਾ ਜਾਂ ਨਹੀਂ ਮਿਲ ਸਕਦਾ। ਡਾਊਟ ਨਹੀਂ ਰੱਖਣਾ। ਜਦੋਂ ਤੁਸੀਂ ਕਿਸੇ ਵੀ ਚੀਜ਼ ਦਾ ਆਪਣੇ ਮਨ ਦੇ ਵਿੱਚ ਡਾਊਟ ਰੱਖਦੇ ਹੋ, ਮੰਨ ਲਓ ਤੁਸੀਂ ਹੁਣ 10 ਲੱਖ ਰੁਪਈਆ ਮੰਗ ਲਿਆ, ਹਨਾ, ਤੇ ਤੁਹਾਨੂੰ ਅੰਦਰੋਂ ਅੰਦਰ ਹੀ ਇਹ ਲੱਗੀ ਜਾਵੇ ਕਿ ਮੈਂ 10 ਲੱਖ ਰੁਪਏ ਦੇ ਯਾਰ ਕਾਬਲ ਹੈਗਾ, ਮੈਨੂੰ ਮਿਲ ਸਕਦਾ ਵਾ, ਮਤਲਬ ਕਿ ਡਾਊਟ। ਜਦੋਂ ਤੁਸੀਂ ਪੈਸੇ ਪ੍ਰਤੀ ਆਪਦਾ ਡਾਊਟ ਰੱਖ ਲੈਂਦੇ ਹੋ ਕਿ ਮੈਂ ਇਹਦੇ ਕਾਬਲ ਹੈਗਾ ਜਾਂ ਨਹੀਂ ਹੈਗਾ, ਤਾਂ ਫਿਰ Law of Attraction ਕੰਮ ਕਰਨਾ ਬੰਦ ਕਰ ਦਿੰਦੀ ਹੈ, ਕਿਉਂਕਿ ਉਹ ਤੁਹਾਡੀ ਫਰੀਕੁਐਂਸੀ ਦੇ ਨਾਲ ਚੱਲਦੀ ਹੈ, ਨਾ ਕਿ ਤੁਹਾਡੇ ਬੋਲਾਂ ਦੇ ਨਾਲ ਨਾ। ਜੋ ਤੁਸੀਂ ਮਰਜ਼ੀ ਬੋਲੀ ਚਲੋ, ਪਰ ਜੇ ਤੁਸੀਂ ਹੁਣ ਕਹਿ ਰਹੇ ਹੋ ਕਿ ਮੈਂ ਅਮੀਰ ਹਾਂ, ਮੇਰੇ ਕੋਲ ਬਹੁਤ ਪੈਸਾ ਹੈ, ਮੇਰੇ ਕੋਲ ਬਹੁਤ ਪੈਸਾ, ਪਰ ਤੁਹਾਨੂੰ ਅੰਦਰ ਹੀ ਜਿਹੜੀ ਤੁਹਾਡੀ ਸੋਚ ਆ, ਜਿਹੜਾ ਤੁਹਾਡਾ ਅੰਦਰਲਾ ਚੇਤਨ ਮਨ, ਉਹਦੇ ਵਿੱਚ ਤਾਂ ਇੱਕ ਗੱਲ ਇਹ ਚੱਲੀ ਜਾਂਦੀ ਆ ਕਿ ਮੈਂ ਇੰਨਾ ਲਾਇਕ ਨਹੀਂ ਹੈਗਾ ਨਾ, ਮੈਂ ਪੈਸਾ ਨਹੀਂ ਕਮਾ ਸਕਦਾ ਜਾਂ ਪੈਸਾ ਮੇਰੇ ਕੋਲ ਆ ਨਹੀਂ ਸਕਦਾ। ਜਿਹੜੀ ਪੈਸੇ ਕੰਨੀ ਤੁਹਾਡੀ ਐਨਰਜੀ ਆ, ਉਹ ਚੰਗੀ ਹੋਣੀ ਚਾਹੀਦੀ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਜਦੋਂ ਕਦੇ ਵੀ ਪੈਸਾ ਮੰਗਣਾ, ਉਹਨੂੰ ਕਦੇ ਵੀ ਡਰ ਦੇ ਨਾਲ ਨਹੀਂ ਮੰਗਣਾ, ਕਲੈਰਿਟੀ ਦੇ ਨਾਲ ਮੰਗਣਾ ਕਿ ਮੈਨੂੰ ਇੰਨੀ ਅਮਾਊਂਟ ਚਾਹੀਦੀ ਆ। ਯੂਨੀਵਰਸ ਪਰਮਾਤਮਾ ਕੋਲੇ ਬਹੁਤ ਸਾਰਾ ਪੈਸਾ ਪਿਆ ਆ, ਲੱਖਾਂ ਮਿਲੀਅਨ ਲੋਕ ਨੇ ਇੱਥੇ, ਅਰਬਾਂ ਪਤੀ ਲੋਕ ਪਏ ਨੇ, ਉਹ ਵੀ ਤਾਂ ਪੈਸਾ, ਉਹ ਵੀ ਤਾਂ ਇਨਸਾਨ, ਉਹ ਵੀ ਤਾਂ ਦੁਨੀਆ ਦੇ ਤੇ ਆਏ ਨੇ, ਜੇ ਉਹਨਾਂ ਦਾ ਕੰਮ ਕਾਰ ਇੰਨਾ ਕਲੈਰਿਟੀ ਨਾਲ ਚੱਲਿਆ ਵਾ, ਹਨਾ। ਸੋ ਇਹ ਚੀਜ਼ ਆ ਕਿ ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਅਮਾਊਂਟ ਆ ਨਾ, ਤੁਸੀਂ ਪੈਸੇ ਦੇ ਨਾਲ ਆਪਣਾ ਡਰ ਦੇ ਨਾਲ ਕੰਪੇਅਰ ਨਾ ਕਰੋ। ਤੁਸੀਂ ਜਿੰਨੀ ਅਮਾਊਂਟ ਨੂੰ ਚਾਹੁੰਦੇ ਹੋ, ਕਲੈਰਿਟੀ ਦੇ ਨਾਲ ਮੰਗ ਲਓ ਕਿ ਕਲੈਰਿਟੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨਾ ਟਾਈਮ ਤੁਹਾਡੇ ਸ਼ਬਦਾਂ 'ਚ ਤੁਹਾਨੂੰ ਪੈਸੇ ਦੇ ਨਾਲ ਤੁਹਾਡੀ ਕਲੈਰਿਟੀ ਨਹੀਂ ਹੋਊਗੀ, ਤੁਹਾਡਾ ਮਨੀ ਮੈਨੀਫੈਸਟੇਸ਼ਨ ਕਿਵੇਂ ਹੋਊਗਾ?
ਸੋ ਤਾਂ ਕਰਕੇ ਜਿੰਨੀ ਤੁਹਾਨੂੰ ਅਮਾਊਂਟ ਚਾਹੀਦੀ ਹੈ, ਕਲੈਰਿਟੀ ਦੇ ਨਾਲ ਮੰਗੋ, ਕਦੇ ਵੀ ਡਰ ਨਾਲ ਨਾ ਮੰਗੋ, ਕਦੇ ਵੀ ਡਾਊਟ ਨਾਲ ਨਾ ਮੰਗੋ ਕਿ ਇਹ ਮੈਂ ਇਸ ਪੈਸੇ ਦੇ ਲਾਇਕ ਹੈਗਾ ਜਾਂ ਨਹੀਂ ਹੈਗਾ, ਇਹ ਪੈਸਾ ਮੇਰੇ ਕੋਲ ਆਊਗਾ ਜਾਂ ਨਹੀਂ ਆਊਗਾ, ਹੈ ਨਾ। ਸੋ ਤਾਂ ਕਰਕੇ ਹਮੇਸ਼ਾ ਪੋਜ਼ੀਟਿਵ ਸੋਚਣਾ, ਚੰਗੀ ਐਨਰਜੀ ਦੇ ਨਾਲ ਹੀ ਆਪਣੀ ਜਿਹੜੀ ਤੁਹਾਡੀ ਅਮਾਊਂਟ ਆ ਉਹਨੂੰ ਤੁਸੀਂ ਮੈਨੀਫੈਸਟ ਕਰਨਾ, ਤਾਂ ਹੀ ਤੁਹਾਡੀ ਉਹ ਅਮਾਊਂਟ ਤੁਹਾਡੇ ਕੋਲ ਆਊਗੀ ਅਤੇ ਤਾਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਮੈਜਿਕ ਹੋਣੇ ਸ਼ੁਰੂ ਹੋਣਗੇ। ਦੂਜੀ ਗੱਲ ਤੇ ਇਹ ਆ ਕਿ ਆਪਾਂ ਸਾਰਾ ਕੁਛ ਯੂਨੀਵਰਸ, ਪਰਮਾਤਮਾ 'ਤੇ ਹੀ ਛੱਡ ਦਿੰਦੇ ਆ ਕਿ ਮੈਂ ਪਰਮਾਤਮਾ ਕੋਲ ਜਾਂ ਯੂਨੀਵਰਸ ਤੋਂ ਮੈਂ ਮੈਨੀਫੈਸਟ ਕਰ ਲਿਆ, ਹੁਣ ਇਹ ਚੀਜ਼ ਮੈਨੂੰ ਮਿਲ ਜਾਣੀ ਚਾਹੀਦੀ ਹੈ, ਨਾ। ਪਰ ਇੱਥੇ ਤੁਸੀਂ ਸਾਰੇ ਜਾਣੇ ਗਲਤ ਹੋ ਜਾਂਦੇ ਹੋ, ਆਪਾਂ ਇੱਥੇ ਸਾਰੇ ਜਾਣੇ ਗਲਤ ਹੋ ਜਾਂਦੇ ਹਾਂ। ਕਾਰਨ ਕੀ ਹੈ? ਕਿਉਂਕਿ ਬਹੁਤ ਸਾਰੇ ਭੈਣ ਭਰਾ ਇਹ ਸੋਚਦੇ ਨੇ ਕਿ ਯੂਨੀਵਰਸ ਇੱਕ ਮੈਜਿਕ ਆ, ਮੰਨ ਲਓ ਕਿ ਮੈਂ ਅੱਜ ਰਾਤ ਨੂੰ ਮੈਨੀਫੈਸਟ ਕਰ ਲਿਆ ਤੇ ਹੁਣ ਮੈਂ ਕੰਮ ਵੀ ਨਹੀਂ ਕਰੂੰਗਾ ਤੇ ਪਰਮਾਤਮਾ ਮੇਰੇ ਕੋਲੇ ਉਹ ਪੈਸੇ ਜਾਂ ਉਹ ਚੀਜ਼ਾਂ ਮੇਰੇ ਕੋਲੇ ਆ ਜਾਣਗੀਆਂ। ਸੋ ਇੱਥੇ ਤੁਸੀਂ ਸਾਰੇ ਗਲਤ ਹੋ ਜਾਂਦੇ ਹੋ। ਪਰਮਾਤਮਾ ਜਿਹੜਾ ਯੂਨੀਵਰਸ ਆ, ਉਹ ਤੁਹਾਨੂੰ ਇੱਕ ਡਾਇਰੈਕਸ਼ਨ ਦਿੰਦਾ, ਤੁਹਾਡੀ ਸੋਚ ਨੂੰ ਬਦਲਦਾ, ਹਨਾ। ਜਦੋਂ ਤੁਹਾਡੀ ਸੋਚ ਬਦਲਦੀ ਆ, ਤੁਸੀਂ ਐਕਸ਼ਨ ਲੈਣਾ ਸ਼ੁਰੂ ਕਰਦੇ ਹੋ। ਜਿੰਨਾ ਟਾਈਮ ਤੱਕ ਤੁਸੀਂ ਐਕਸ਼ਨ ਨਹੀਂ ਲਓਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਪੋਜ਼ੀਟਿਵ ਰਿਜ਼ਲਟ ਕਦੇ ਨਹੀਂ ਆ ਸਕਦੇ। ਸੋ ਕਦੇ ਵੀ ਇਹ ਨਹੀਂ ਸੋਚਣਾ ਕਿ ਮੈਂ ਮੈਨੀਫੈਸਟ ਕਰ ਲਿਆ, ਮੈਂ 10-20 ਲੱਖ ਰੁਪਈਆ ਮੈਨੀਫੈਸਟ ਕਰ ਲਿਆ ਜਾਂ ਮੈਂ ਆਪਣੀ ਆਹ ਜੌਬ ਨੂੰ ਮੈਨੀਫੈਸਟ ਕਰ ਲਿਆ, ਮੈਨੂੰ ਹੁਣ ਇਹ ਚੀਜ਼ ਮਿਲ ਜਾਣੀ ਆ। ਨਹੀਂ, ਇੱਦਾਂ ਨਹੀਂ ਮਿਲਣੀ ਗੀ। ਉਹਦੇ ਲਈ ਤੁਹਾਨੂੰ ਐਫਰਟਸ ਤਾਂ ਕਰਨਾ ਹੀ ਪਊਗਾ ਨਾ। ਹੁਣ ਜੇ ਤੁਸੀਂ ਜੌਬ ਚਾਹੁੰਦੇ ਹੋ, ਜੇ ਜੌਬ ਦੇ ਲਈ ਤੁਸੀਂ ਰਿਜ਼ਿਊਮ ਭਰੋਗੇ, ਤੁਸੀਂ ਕਿਤੇ ਅਪਲਾਈ ਕਰੋਗੇ, ਤਾਂ ਹੀ ਤੁਹਾਡੀ ਜੌਬ ਲਈ ਆਊਗੀ ਉਹ। ਜੇ ਤੁਸੀਂ ਘਰੇ ਬੈਠੇ ਸੋਚੀ ਜਾਂਦੇ ਹੋ ਕਿ ਮੈਂ ਮੈਨੀਫੈਸਟ ਕਰ ਲਿਆ, ਬਸ ਠੀਕ ਆ, ਤੇ ਮੇਰਾ ਕੰਮ ਬਣ ਜਾਊਗਾ, ਇੱਦਾਂ ਕੁਛ ਵੀ ਨਹੀਂ ਬਦਲਣ ਲੱਗਿਆ। ਜੇ ਤੁਹਾਨੂੰ ਲੱਗਦਾ ਕਿ ਇਕੱਲਾ ਸੋਚ ਕੇ ਸਾਰਾ ਕੁਝ ਹੋ ਜਾਂਦਾ, ਫਿਰ ਤਾਂ ਕੋਈ ਲੋਕ ਕੰਮ ਹੀ ਨਾ ਕਰਦੇ। ਐਕਸ਼ਨ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੈਕੰਡ ਸਟੈਪ ਦੇ ਵਿੱਚ ਇਹੀ ਗੱਲ ਬਾਰ-ਬਾਰ ਆਉਂਦੀ ਹੈ ਕਿ ਐਕਸ਼ਨ। ਐਕਸ਼ਨ ਮੀਨਸ ਕਿ ਮੰਨ ਲਓ ਕਿ ਤੁਹਾਡੇ ਦਿਮਾਗ ਦੇ ਵਿੱਚ ਕੋਈ ਆਈਡੀਆ ਆ ਗਿਆ, ਤੁਸੀਂ ਐਕਸ਼ਨ ਹੀ ਨਹੀਂ ਲਓਗੇ ਤਾਂ ਫਿਰ ਯੂਨੀਵਰਸ ਵੀ ਤੁਹਾਡੇ ਲਈ ਕੀ ਕਰੂਗਾ? ਸੋ ਕਦੇ ਵੀ ਸੋਚੋ ਨਾ, ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਦਿਮਾਗ ਦੇ ਵਿੱਚ ਕੋਈ ਚੰਗਾ ਵਿਚਾਰ ਆਇਆ ਵਾ ਜਿਹੜਾ ਅੱਜ ਤੋਂ ਪਹਿਲਾਂ ਕਦੇ ਵੀ ਨਹੀਂ ਸੀ ਆਇਆ, ਤਾਂ ਤੁਸੀਂ ਉਸ ਵਿਚਾਰ ਨੂੰ ਕਦੇ ਵੀ ਛੱਡੋ ਨਾ, ਉਹਨੂੰ ਕੈਚ ਅਪ ਕਰ ਲਓ। ਕੋਈ ਇੱਦਾਂ ਦਾ ਆਈਡੀਆ ਆ ਗਿਆ ਵੀ ਜਿਹੜਾ ਅੱਜ ਤੱਕ ਕਦੇ ਆਈਡੀਆ ਸਾਨੂੰ ਕੰਮ ਕਰਨ ਦਾ ਸੁੱਝਿਆ ਨਹੀਂ ਸੀ, ਪਰ ਸਾਨੂੰ ਹੁਣ ਇੱਕਦਮ ਸਡਨਲੀ ਬੈਠਿਆਂ ਨੂੰ ਇੱਕ ਦਿਮਾਗ 'ਚ ਇੱਦਾਂ ਦਾ ਆਈਡੀਆ ਆ ਗਿਆ ਕਿ ਆਹ ਆਈਡੀਏ ਦੇ ਨਾਲ ਕੰਮ ਕਰਕੇ ਆਪਾਂ ਅੱਗੇ ਵੱਧ ਸਕਦੇ ਹਾਂ। ਸੋ ਉਸ ਆਈਡੀਆ ਨੂੰ ਕੈਚ ਅਪ ਕਰਨਾ ਤੁਹਾਡਾ ਫਰਜ਼ ਆ। ਕਦੇ ਵੀ ਬੈਠ ਕੇ ਸੋਚਣਾ ਨਹੀਂ ਹੈਗਾ ਕਿ ਸੋਚੀ ਜਾਓਗੇ, ਮੈਨੀਫੈਸਟ ਕਰੀ ਜਾਓਗੇ, ਚੰਗੀ ਲਾਈਫ ਨੂੰ ਵਿਜ਼ੂਅਲਾਈਜ਼ ਕਰੀ ਜਾਓਗੇ, ਉਹ ਲਾਈਫ ਬਣ ਜਾਊਗੀ। ਨਹੀਂ, ਉਹਦੇ ਲਈ ਤੁਹਾਡਾ ਐਕਸ਼ਨ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਐਕਸ਼ਨ ਲਓਗੇ ਤਾਂ ਹੀ ਤੁਹਾਡੇ ਰਿਜ਼ਲਟ ਤੁਹਾਡੇ ਅੱਗੇ ਪੋਜ਼ੀਟਿਵ ਆਉਣੇ ਆ। ਘਰੇ ਬੈਠ ਕੇ ਸੋਚਣ ਨਾਲ ਕੁਝ ਨਹੀਂ ਹੋਣਾਗਾ। ਤੀਜੀ ਗਲਤੀ ਕੀ ਹੁੰਦੀ ਹੈ ਕਿ ਘਰੇ ਬੈਠ ਕੇ ਆਪਾਂ ਹਰ ਇੱਕ ਚੀਜ਼ ਦੇ ਸਮੇਂ ਨੂੰ ਆਪਾਂ ਮਤਲਬ ਤੈਅ ਮੰਨ ਲੈਂਦੇ ਹਾਂ। ਮੰਨ ਲਓ ਕਹਿ ਦਿੰਦੇ ਹਾਂ ਕਿ ਮੈਨੂੰ ਤਾਂ ਹੁਣ ਅਗਲੇ ਮਹੀਨੇ ਇੰਨਾ ਪੈਸਾ ਚਾਹੀਦਾ, ਜਾਂ ਮੈਨੂੰ ਆਹ 6 ਮਹੀਨਿਆਂ ਦੇ ਵਿੱਚ ਵਿੱਚ ਸਾਡਾ ਇਹ ਸਿਸਟਮ ਸਾਡਾ ਪੂਰਾ ਹੋ ਜਾਣਾ ਚਾਹੀਦਾ। ਹੋ ਸਕਦਾ, ਮੈਂ ਉਹ ਗੱਲ ਨਹੀਂ ਕਹਿੰਦਾ ਕਿ ਇਹ ਹੋ ਨਹੀਂ ਸਕਦਾ ਗਾ। ਤੁਹਾਡੀ ਡੈਡੀਕੇਸ਼ਨ ਕਿੰਨੀ ਜ਼ਿਆਦਾ Law of Attraction ਨੂੰ ਲੈ ਕੇ, ਤੁਸੀਂ ਕਿੰਨਾ ਡੀਪਲੀ ਮੈਨੀਫੈਸਟੇਸ਼ਨ ਨੂੰ ਕਰਦੇ ਹੋ। ਹੁਣ ਮੈਂ ਜੇ ਆਪਣੀ ਗੱਲ ਕਰਾਂ, ਮੇਰਾ ਇੱਕ ਸਾਲ ਦੇ ਵਿੱਚ ਹੀ ਉਹ ਸਾਰੀਆਂ ਚੀਜ਼ਾਂ ਕਲੀਅਰ ਹੋਈਆਂ ਹਨ।
ਹੁਣ ਮੈਂ ਉੱਥੇ ਇਹ ਨਹੀਂ ਲਿਖਿਆ ਸੀ ਕਿ ਮੈਂ ਇੱਕ ਸਾਲ ਦੇ ਵਿੱਚ ਵਿੱਚ ਹੀ ਫ੍ਰੀ ਹੋ ਜਾਊਂਗਾ ਜਾਂ ਮੈਂ ਇੱਕ ਸਾਲ ਦੇ ਵਿੱਚ ਹੀ ਮੇਰੇ ਕੋਲ ਇੰਨਾ ਕੁ ਪੈਸਾ ਆਊਗਾ। ਮੈਂ ਸਿਰਫ ਉੱਥੇ ਮੈਨੀਫੈਸਟ ਡੇਲੀ ਜਿਹੜਾ ਇੱਕ ਸਾਲ ਮੈਂ ਆਪਣਾ ਕੱਢਿਆ, ਉਹ ਇੱਕ ਸਾਲ ਦੀ ਮੇਰੀ ਐਨਰਜੀ ਇੰਨੀ ਕੁ ਜ਼ਿਆਦਾ ਹਾਈ ਸੀ ਕਿ ਮੈਂ ਹਰ ਰੋਜ਼ ਪੋਜ਼ੀਟਿਵ ਸੋਚਣਾ, ਪੋਜ਼ੀਟਿਵ ਦੇਖਣਾ, ਪੋਜ਼ੀਟਿਵ ਮਹਿਸੂਸ ਕਰਨਾ। ਮੈਨੂੰ ਕਿਸੇ ਲੈਣੇ ਦੇਣੇ ਵਾਲੇ ਦੇ ਫੋਨ ਵੀ ਆਉਣੇ ਤਾਂ ਵੀ ਮੈਂ ਉਹਨਾਂ ਨੂੰ 1-2 ਮਿੰਟ ਲਈ ਗੱਲ ਕਰਕੇ ਉੱਦਾਂ ਦੀ, ਅਤੇ ਉਦੋਂ ਬਾਅਦ ਮੈਂ ਫਿਰ ਉੱਦਾਂ ਦੀ ਐਨਰਜੀ 'ਤੇ ਸ਼ਿਫਟ ਹੋ ਜਾਂਦਾ ਸੀਗਾ। ਆਪਣੇ ਆਪ ਨੂੰ ਬਿਜ਼ੀ ਰੱਖਣਾ ਉੱਦਾਂ ਦੇ ਮਾਹੌਲ ਦੇ ਵਿੱਚ। ਦੇਖੋ, ਵਿਜ਼ੂਅਲਾਈਜ਼ ਕਰਨ ਦੇ ਵਿੱਚ ਕਿਹੜਾ ਪੈਸਾ ਲੱਗਦਾ? ਤੁਸੀਂ ਹੁਣ ਫ੍ਰੀ ਬੈਠੇ ਹੋ, ਤੁਸੀਂ ਹੁਣ ਵੀ ਅੱਖਾਂ ਬੰਦ ਕਰਕੇ ਜੋ ਤੁਸੀਂ ਲਾਈਫ ਚਾਹੁੰਦੇ ਹੋ, ਤੁਸੀਂ ਉਹ ਲਾਈਫ ਨੂੰ ਅੱਜ ਵਿਜ਼ੂਅਲਾਈਜ਼ ਕਰ ਸਕਦੇ ਹੋ, ਦੇਖ ਸਕਦੇ ਹੋ। ਦੇਖਣ ਦੇ ਵਿੱਚ ਕਿਹੜਾ ਕੋਈ ਪੈਸਾ ਲੱਗਦਾ? ਸੋ ਟਾਈਮ ਇਹਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਆਹ ਮਹੀਨੇ ਜਾਂ 6 ਮਹੀਨਿਆਂ ਦੇ ਵਿੱਚ ਵਿੱਚ ਹੀ ਉਹ ਚੀਜ਼ ਬਣ ਜਾਊਗੀ। ਹਾਂ, ਤੁਹਾਡੀ ਐਨਰਜੀ 'ਤੇ ਕਿੰਨਾ ਕੁ ਜ਼ਿਆਦਾ ਧਿਆਨ ਆ, ਤਾਂ ਤੁਸੀਂ ਕਿੰਨਾ ਕੁ ਜ਼ਿਆਦਾ ਹੋ, ਤੁਸੀਂ ਕਿੰਨੀ ਕੁ ਹਾਈ ਐਨਰਜੀ ਨਾਲ ਉਹ ਚੀਜ਼ਾਂ 'ਤੇ ਵਰਕ ਕਰਦੇ ਹੋ। ਜਿੰਨੀ ਛੇਤੀ ਤੁਸੀਂ ਐਕਸ਼ਨ ਲਓਗੇ, ਜਿੰਨੀ ਛੇਤੀ ਤੁਸੀਂ ਡੈਡੀਕੇਸ਼ਨ ਦੇ ਨਾਲ ਉਹ ਚੀਜ਼ ਨੂੰ ਮੈਨੀਫੈਸਟ ਕਰਕੇ ਸੋਚੋਗੇ, ਉਹਦੇ 'ਤੇ ਐਕਸ਼ਨ ਲੈਣਾ ਸ਼ੁਰੂ ਕਰੋਗੇ, ਮਿਹਨਤ ਕਰੋਗੇ, ਤਾਂ ਰਿਜ਼ਲਟ ਵੀ ਤੁਹਾਡੇ ਸਾਹਮਣੇ ਉਨੀ ਛੇਤੀ ਹੀ ਆਉਂਦੇ ਨੇ। ਸੋ ਇਹਦੇ ਵਿੱਚ ਕੋਈ ਪੱਕਾ ਟਾਈਮ ਨਹੀਂ ਹੁੰਦਾ ਕਿ ਆਪਾਂ ਕਹਿ ਦਈਏ ਵੀ 6 ਮਹੀਨੇ ਜਾਂ 2 ਮਹੀਨੇ ਜਾਂ 15 ਦਿਨਾਂ ਦੇ ਵਿੱਚ ਹੀ ਵਿੱਚ ਹੀ ਹੋ ਜਾਊਗਾ। ਹਾਂ, ਜ਼ਿੰਦਗੀ ਦੇ ਵਿੱਚ ਛੋਟੇ ਛੋਟੇ ਜਿਹੜੇ ਰਿਜ਼ਲਟ ਤੁਹਾਡੇ ਨਾਲ ਪਹਿਲਾਂ ਆਉਣੇ ਸ਼ੁਰੂ ਹੁੰਦੇ ਨੇ। ਇਹ ਨਹੀਂ ਹੁੰਦਾ ਕਿ ਅੱਜ ਤੁਸੀਂ ਮੈਨੀਫੈਸਟ ਕਰ ਲਿਆ ਤੇ ਕੱਲ੍ਹ ਨੂੰ ਕੋਈ ਬਹੁਤ ਵੱਡਾ ਮੈਜਿਕ ਹੋ ਜਾਊਗਾ ਤੁਹਾਡੀ ਜ਼ਿੰਦਗੀ ਦੇ ਵਿੱਚ, ਨਹੀਂ। ਛੋਟੇ ਛੋਟੇ ਰਿਜ਼ਲਟ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ ਲੱਗਦੇ ਆ ਜਦੋਂ ਤੁਸੀਂ ਮੈਨੀਫੈਸਟ ਕਰਨਾ ਸ਼ੁਰੂ ਕਰ ਦਿੰਦੇ ਹੋ। ਅੱਜ ਛੋਟੇ ਰਿਜ਼ਲਟ ਨੇ, ਕੱਲ੍ਹ ਨੂੰ ਉਹੀ ਰਿਜ਼ਲਟ ਤੁਹਾਡੀ ਜ਼ਿੰਦਗੀ 'ਚ ਵੱਡੇ ਰਿਜ਼ਲਟ ਲੈ ਕੇ ਆਉਂਦੇ ਆ। ਜੇ ਤੁਸੀਂ ਅੱਜ ਛੋਟੀ ਖੁਸ਼ੀ ਨੂੰ ਚੰਗੇ ਚੰਗੀ ਤਰੀਕੇ ਨਾਲ ਜਿਉਂਗੇ, ਚੰਗੇ ਤਰੀਕੇ ਨਾਲ ਉਹਨੂੰ ਇੰਜੋਏ ਕਰੋਗੇ, ਤਾਂ ਪਰਮਾਤਮਾ, ਯੂਨੀਵਰਸ ਦੇਖਦਾ ਕਿ ਹਾਂ, ਅਗਰ ਇਹਨੂੰ ਅੱਜ ਛੋਟੀ ਜਿਹੀ ਖੁਸ਼ੀ ਦਿੱਤੀ ਸੀ ਤੇ ਦੇਖੋ ਅੱਜ ਇੰਨੀ ਖੁਸ਼ੀ ਦੇ ਵਿੱਚ ਪਾਗਲ ਹੋਇਆ ਫਿਰਦਾ, ਤੇ ਜਿੱਦਾਂ ਇਹਨੂੰ ਵੱਡੀ ਖੁਸ਼ੀ ਦੇਤੀ ਤਾਂ ਇਹਦਾ ਕੀ ਹਾਲ ਹੋਊਗਾ। ਸੋ ਕਦੇ ਵੀ ਛੋਟੀ ਖੁਸ਼ੀ ਨੂੰ ਮਿਸ ਨਹੀਂ ਕਰਨਾ, ਵੱਡੀ ਖੁਸ਼ੀ ਦੀ ਵੇਟ ਨਹੀਂ ਕਰਨੀ। ਜਦੋਂ ਤੁਹਾਨੂੰ ਛੋਟੀਆਂ ਖੁਸ਼ੀਆਂ ਵੀ ਮਿਲਦੀਆਂ ਜ਼ਿੰਦਗੀ 'ਚ, ਛੋਟੇ ਛੋਟੇ ਮੈਜਿਕ ਵੀ ਹੁੰਦੇ ਆ, ਉਹਨਾਂ ਨੂੰ ਵੀ ਇੰਜੋਏ, ਉਹਨਾਂ ਦਾ ਲੁਤਫ ਲਵੋ, ਨਾ ਕਿ ਉੱਥੇ ਬਹਿ ਕੇ ਇਹ ਸੋਚੋ ਕਿ ਯਾਰ ਮੈਂ ਆਹ ਤਾਂ ਚਾਹੁੰਦਾ ਨਹੀਂ ਸੀਗਾ, ਇੰਨੇ ਕੁ ਪੈਸੇ ਆਏ। ਪਹਿਲਾਂ ਤੁਹਾਨੂੰ ਥੋੜ੍ਹਾ ਥੋੜ੍ਹਾ ਮਿਲਦਾ, ਫਿਰ ਤੁਹਾਨੂੰ ਬਹੁਤ ਜ਼ਿਆਦਾ ਮਿਲਦਾ। ਸੋ ਇਹਦੇ ਵਿੱਚ ਟਾਈਮ ਦੀ ਕੋਈ ਹੁੰਦੀ ਨਹੀਂ, ਬਾਊਂਡੇਸ਼ਨ ਨਹੀਂ ਹੁੰਦੀ ਵੀ ਮੈਨੂੰ ਇੰਨੇ ਟਾਈਮ 'ਚ ਮਿਲ ਜਾਣਾ ਚਾਹੀਦਾ। ਕਦੇ ਵੀ ਇਹ ਗੱਲ ਨਹੀਂ ਕਹਿਣੀ। ਹਮੇਸ਼ਾ ਚੰਗਾ ਮੈਨੀਫੈਸਟ ਕਰੋ, ਚੰਗਾ ਸੋਚੋ, ਆਪਣੇ ਰਿਜ਼ਲਟ, ਆਪਣੇ ਗੋਲ ਨੂੰ ਲਿਖੋ, ਐਕਸ਼ਨ ਪਰ ਜ਼ਰੂਰ ਲੈਂਦੇ ਜਾਓ। ਜਿੰਨਾ ਟਾਈਮ ਐਕਸ਼ਨ ਨਹੀਂ ਲਓਗੇ, ਓਨਾ ਟਾਈਮ ਤੱਕ ਰਿਜ਼ਲਟ ਨਹੀਂ ਆਉਣਗੇ। ਸੋ ਇਹ ਮਤਲਬ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ ਆ। ਪੰਜਵੀਂ ਗਲਤੀ ਕਿ ਜਿਹੜੇ ਤੁਹਾਡੇ ਕੰਮ ਚੱਲਦੇ ਨੇ ਉਹ ਹਮੇਸ਼ਾ ਹੀ ਰੁਕ ਜਾਂਦੇ ਨੇ, ਹੈ ਨਾ। ਹੁਣ ਉਹਦੇ ਵਿੱਚ ਕੀ ਹੁੰਦਾ ਕਿ ਮੰਨ ਲਓ ਤੁਸੀਂ ਮੈਨੀਫੈਸਟ ਕਰਨਾ ਸ਼ੁਰੂ ਕਰਿਆ, ਤੁਸੀਂ ਕਿਸੇ ਚੀਜ਼ ਦੀ ਅਫਰਮੇਸ਼ਨ ਕਰਦੇ ਹੋ, ਤੁਸੀਂ ਕੋਈ ਚੰਗੀ ਚੀਜ਼ ਚਾਹੁੰਦੇ ਹੋ, ਕੋਈ ਚੰਗੀ ਜੋਬ ਚਾਹੁੰਦੇ ਹੋ ਨਾ। ਉਹਦੇ ਵਿੱਚ ਕੀ ਹੁੰਦਾ ਕਿ ਤੁਸੀਂ ਮੰਨ ਲਓ ਕਿ ਤੁਹਾਡਾ ਕੰਮਕਾਰ ਠੀਕ ਠਾਕ ਵਧੀਆ ਚੱਲ ਰਿਹਾ ਹੁੰਦਾ ਵਾ, ਠੀਕ ਠਾਕ ਕੰਮ ਚੱਲਦੇ ਦੇ ਵਿੱਚ ਉਹ ਚੀਜ਼ 'ਚ ਰੁਕਾਵਟਾਂ, ਵਿਘਨ ਆਉਣ ਲੱਗ ਜਾਂਦੇ ਆ। ਹੁਣ ਮੰਨ ਲਓ ਕਿ ਜੇ ਤੁਹਾਡਾ ਕੋਈ ਕੰਮ ਵਧੀਆ ਚੱਲਦਾ ਵਾ, ਤੁਹਾਨੂੰ ਉਸ ਟਾਈਮ 'ਤੇ ਲੱਗਦਾ ਹੋਊਗਾ ਕਿ ਮੇਰਾ ਕੰਮ ਬਹੁਤ ਵਧੀਆ ਚੱਲਦਾ, ਪਰ ਜਦੋਂ ਤੁਸੀਂ ਮੈਨੀਫੈਸਟ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਉਹ ਕੰਮ ਦੇ ਵਿੱਚ ਕਦੇ ਨਾ ਕਦੇ ਦਿੱਕਤ ਵੀ ਆ ਸਕਦੀ ਆ। ਕਦੇ ਇੱਦਾਂ ਦੀ ਪ੍ਰੋਬਲਮ ਵੀ ਆ ਸਕਦੀ ਹੈ ਕਿ ਤੁਹਾਡਾ ਉਹ ਕੰਮ ਤੁਹਾਨੂੰ ਬੰਦ ਕਰਨਾ ਪੈ ਜਾਵੇ ਜਾਂ ਜੋਬ ਛੱਡਣੀ ਤੁਸੀਂ ਮਜਬੂਰ ਹੋ ਜਾਓ, ਹੈ ਨਾ। ਪਰ ਉੱਥੇ ਕਦੇ ਵੀ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਕਿ ਮੇਰੀ ਇਹ ਜੋਬ ਛੁੱਟ ਗਈ ਅਤੇ ਮੈਂ ਤਾਂ ਹੁਣ ਬਰਬਾਦ ਹੋ ਜਾਊਂਗਾ, ਨਹੀਂ।
ਕੀ ਪਤਾ ਜਿਹੜਾ ਪਰਮਾਤਮਾ ਉਹ ਤੁਹਾਡੀ ਜਿਹੜੀ ਜੌਬ ਸੀਗੀ, ਉਹ ਜੌਬ ਤੁਹਾਡੇ ਕਾਬਲ ਨਾ ਹੋਵੇ, ਤੁਹਾਨੂੰ ਉਦੋਂ ਬੈਸਟ ਜੌਬ ਦੇਣੀ ਹੋਵੇ, ਕੋਈ ਹੋਰ ਇੱਦਾਂ ਦੀ ਚੀਜ਼, ਕੋਈ ਤੁਹਾਨੂੰ ਇੱਦਾਂ ਦਾ ਆਈਡੀਆ ਦੇਣਾ ਹੋਵੇ ਜਿਹਦੇ ਨਾਲ ਤੁਹਾਡਾ ਜਿਹੜਾ ਗੋਲ ਆ, ਤੁਸੀਂ ਇਸ ਜੌਬ ਨਾਲ ਉੱਥੇ ਨਹੀਂ ਪਹੁੰਚ ਸਕਦੇ ਸੀ, ਬਟ ਤੁਸੀਂ ਉਸ ਗੋਲ ਨਾਲ ਉੱਥੇ ਪਹੁੰਚ ਸਕਦੇ ਹੋ। ਇਸ ਕਰਕੇ ਜਦੋਂ ਤੁਹਾਨੂੰ ਪਰਮਾਤਮਾ ਕਦੇ ਇੱਦਾਂ ਦੇ ਸੰਕੇਤ ਦੇਵੇ, ਹੈ ਨਾ, ਕਿ ਮੰਨ ਲਓ ਕਿ ਤੁਹਾਡਾ ਚੱਲਦਾ ਕੰਮ ਬੰਦ ਹੋ ਜਾਵੇ, ਤੁਹਾਡੇ ਘਰ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਹੋਵੇ ਕਿ ਜਿਹੜੀ ਕਿ ਤੁਸੀਂ ਸੋਚੀ ਵੀ ਨਾ ਹੋਵੇ, ਉਹਨੂੰ ਕਦੇ ਵੀ ਇਹ ਨਹੀਂ ਸੋਚਣਾ, ਨੈਗੇਟਿਵ ਨਹੀਂ ਲੈਣਾ ਗਾ ਕਿ ਇਹ ਮੇਰੇ ਲਈ ਮਾੜਾ ਹੋ ਗਿਆ। ਜੋ ਤੁਹਾਡੇ ਲਈ ਪਰਮਾਤਮਾ ਕਰਦਾ, ਉਹ ਚੰਗਾ ਹੀ ਕਰਦਾ। ਜੇ ਤੁਸੀਂ ਉਹ ਚੀਜ਼ ਨੂੰ ਨਿਕਲੋਗੇ ਬਾਹਰ, ਤਾਂ ਹੀ ਤੁਸੀਂ ਉਦੋਂ ਗਾਂਹ ਵੱਧ ਸਕਦੇ ਹੋ। ਜਿੰਨਾ ਟਾਈਮ ਤੱਕ ਤੁਸੀਂ ਉਸੇ ਸਰਕਲ 'ਚ ਪੁਰਾਣੇ 'ਚ ਫਸੇ ਰਹੋਗੇ, ਤੁਸੀਂ ਅੱਗੇ ਕਿਵੇਂ ਨਿਕਲੋਗੇ? ਸੋ ਕਦੇ ਵੀ ਜੇ ਯੂਨੀਵਰਸ ਨੂੰ ਤੁਸੀਂ ਫੋਲੋ ਕਰਦੇ ਹੋ, ਤੁਸੀਂ Law of Attraction ਨੂੰ ਮੰਨਦੇ ਹੋ, ਡੇਲੀ ਵਿਜ਼ੂਅਲਾਈਜ਼ ਕਰਦੇ ਹੋ, ਜੇ ਤੁਹਾਡੇ ਚੱਲਦੇ ਕੰਮ ਜਾਂ ਚੱਲਦੀਆਂ ਜੋਬਾਂ ਜਾਂ ਚੱਲਦਾ ਕੋਈ ਵੀ ਬਿਜ਼ਨਸ ਤੁਹਾਡਾ ਲੱਗਦਾ ਵੀ ਸਾਡਾ ਹੁਣ ਖਰਾਬ ਜਿਹਾ ਹੋ ਰਿਹਾ ਪਹਿਲਾਂ ਨਾਲੋਂ ਨਾ, ਤਾਂ ਉਹਦੇ ਵਿੱਚ ਘਬਰਾਉਣ ਦੀ ਲੋੜ ਨਹੀਂ ਹੁੰਦੀ। ਘਬਰਾਉਣਾ ਨਹੀਂ ਹੈਗਾ, ਉਹਦੇ ਵਿੱਚ ਸਿਰਫ ਇਹ ਦੇਖਣਾ, ਠੀਕ ਆ, ਪਰਮਾਤਮਾ ਨੂੰ ਪਤਾ ਕਿ ਇਸ ਜੌਬ ਨੂੰ ਕਰਕੇ ਤੁਸੀਂ ਅੱਗੇ ਨਹੀਂ ਵੱਧ ਪਾਉਂਗੇ, ਪਰ ਜਿਹੜੀ ਜੌਬ ਉਹ ਡਿਸਾਈਡ ਕਰੀ ਬੈਠਾ, ਉਹਦੇ ਵਿੱਚ ਤੁਸੀਂ ਅੱਗੇ ਵੱਧ ਸਕਦੇ ਹੋ। ਸੋ ਤਾਂ ਕਰਕੇ ਹਮੇਸ਼ਾ ਪੋਜ਼ੀਟਿਵ ਲੈ ਕੇ ਚੱਲਿਓ ਜ਼ਿੰਦਗੀ ਦੇ ਵਿੱਚ, ਕਦੇ ਵੀ ਨੈਗੇਟਿਵ ਲੈ ਕੇ ਨਹੀਂ ਸੋਚਣਾ ਗਾ। ਮੇਰੀਆਂ ਆਪਣੀਆਂ ਬੜੀਆਂ ਪਰਸਨਲ ਐਗਜ਼ਾਮਪਲਾਂ ਨੇ ਤੇ ਵੀਡੀਓ ਵੈਸੇ ਲੰਮੀ ਹੋ ਜੂਗੀ, ਪਰ ਫਿਰ ਵੀ ਮੈਂ ਤੁਹਾਨੂੰ ਦੱਸ ਹੀ ਦੇਣਾ ਚਾਹੁੰਦਾ ਵਾਂ। ਮੈਂ ਜਦੋਂ 2025 ਦੇ ਵਿੱਚ ਟੈਕਸੀ ਦਾ ਕੰਮ ਕਰਦਾ ਸੀਗਾ ਉਸ ਤੋਂ ਪਹਿਲਾਂ, ਬਟ ਜਦੋਂ ਕਰੋਨਾ ਆਇਆ ਤੇ ਮੈਂ ਢਾਬਾ ਖੋਲ੍ਹਿਆ ਸੀਗਾ, ਹੈ ਨਾ, ਰੈਸਟੋਰੈਂਟ। ਮੇਰਾ ਸਾਰਾ ਟੱਬਰ ਉੱਥੇ ਸੀ, ਕੰਮ ਕਰਦੇ ਸੀਗੇ। ਤੇ ਕੰਮ ਕਰਦੇ ਕਰਦੇ ਕੀ ਹੁੰਦਾ ਵਾ, ਮੇਰਾ ਜਦੋਂ ਢਾਬਾ ਬਹੁਤ ਸੋਹਣਾ ਚੱਲਦਾ ਸੀ, ਮੇਰਾ 10-12 ਹਜ਼ਾਰ ਦੀ ਪਰ ਡੇ ਦੀ ਮੇਰੀ ਸੇਲ ਸੀਗੀ, ਹੈ ਨਾ, ਜਦੋਂ ਮੈਂ Law of Attraction ਨੂੰ ਫੋਲੋ ਕਰਨਾ ਸ਼ੁਰੂ ਕਰਿਆ ਗਾ। ਜਦੋਂ ਮੇਰੀ ਢਾਬੇ 'ਤੇ ਸੋਹਣੀ ਸੇਲ ਸੀਗੀ, ਮੇਰੇ ਕੋਲ ਗਾਹਕ ਵੀ ਵਧੀਆ ਆਉਂਦਾ ਸੀਗਾ, ਮੇਰਾ ਸੋਹਣਾ ਮਤਲਬ ਸਰਕਲ ਚੱਲਦਾ ਸੀਗਾ, ਉਦੋਂ ਮੈਨੂੰ ਲੱਗਦਾ ਸੀ ਵੀ ਸ਼ਾਇਦ ਮੈਂ ਇੱਦਾਂ ਢਾਬੇ ਦਾ ਕੰਮ ਕਰਕੇ ਅੱਜ ਮੇਰੀ 10,000 ਸੇਲ ਆ ਤੇ ਮੇਰੀ ਕੱਲ੍ਹ ਨੂੰ 12-15 ਹਜ਼ਾਰ ਵੀ ਹੋ ਜਾਊਗੀ ਤੇ ਮੈਂ ਇਹ ਚੀਜ਼ਾਂ ਨੂੰ ਆਰਾਮ ਨਾਲ ਕਲੀਅਰ ਕਰ ਲੂੰਗਾ। ਚੰਗਾ ਭਲਾ ਢਾਬਾ ਚੱਲਦਾ ਚੱਲਦਾ ਸਾਡਾ ਬੰਦ ਹੋ ਗਿਆ। ਸਾਡਾ ਜਿਹੜਾ ਓਨਰ ਸੀਗਾ, ਜਗ੍ਹਾ ਦਾ ਮਾਲਕ ਸੀਗਾ, ਉਹਨੇ ਸਾਡੇ ਨਾਲ ਹਿੱਸੇਦਾਰੀ ਮੰਗਣੀ ਦੀ ਗੱਲ ਰੱਖੀ ਕਿ ਸਾਡੇ ਨਾਲ ਹਿੱਸਾ ਰੱਖੋ, ਹੈ ਨਾ, ਤੇ ਜੋ ਵੀ ਜਾਂ ਰਾਤ ਵਾਲੇ ਕੰਮ ਵਿੱਚ ਹਿੱਸਾ ਮੰਗਣ ਲੱਗ ਗਿਆ ਉਹ, ਜਿਹਦੇ ਕਰਕੇ ਸਾਨੂੰ ਉਹ ਢਾਬਾ ਛੱਡਣਾ ਪਿਆ। ਸਾਡਾ ਸਾਰਾ ਕੰਮ ਚੱਲਦਾ ਉਹ ਖਰਾਬ ਹੋਇਆ। ਉਦੋਂ ਸਾਨੂੰ ਲੱਗਦਾ ਸੀ, ਮੈਨੂੰ ਵੀ ਲੱਗਦਾ ਸੀ ਵੀ ਯਾਰ ਇਹ ਚੰਗਾ ਭਲਾ 10-12 ਹਜ਼ਾਰ ਰੁਪਏ ਦਾ ਕੰਮ ਸੀਗਾ ਦਿਨ ਦਾ, ਮੇਰਾ ਇਹ ਖਰਾਬ ਹੋ ਗਿਆ ਤੇ ਹੁਣ ਮੈਂ ਕੀ ਕਰੂੰਗਾ, ਮੈਂ ਤਾਂ ਬਰਬਾਦ ਹੋ ਗਿਆ। ਪਰ ਨਹੀਂ ਦੋਸਤੋ, ਪਰਮਾਤਮਾ ਨੇ ਮੇਰੇ ਲਈ ਉਦੋਂ ਬੈਟਰ ਸੋਚਿਆ ਹੋਇਆ ਸੀ। ਜੇ ਮੈਂ ਢਾਬਾ ਨਾ ਛੱਡਦਾ, ਜੇ ਮੇਰਾ ਢਾਬੇ ਵਿੱਚ ਉਹ ਬੰਦਾ ਸਾਡਾ ਜਿਹੜਾ ਓਨਰ ਸੀਗਾ, ਜੇ ਉਹ ਸਾਨੂੰ ਆ ਕੇ ਇਹ ਗੱਲ ਨਾ ਕਹਿੰਦਾ ਵੀ ਸਾਡਾ ਢਾਬਾ ਖਾਲੀ ਕਰੋ, ਹਿੱਸੇ ਦੀ ਗੱਲ ਨਾ ਕਰਦਾ ਕਿ ਸਾਡਾ ਹਿੱਸਾ ਮੈਨੂੰ ਦੇਵੋ ਜਾਂ ਅੱਧ ਦਾ ਹਿੱਸਾ ਦਾ ਗੱਲ ਨਾ ਕਰਦਾ, ਤਾਂ ਸ਼ਾਇਦ ਮੈਂ ਉਸ ਢਾਬੇ 'ਤੇ ਉੱਥੇ ਹੀ ਕੰਮ ਕਰੀ ਜਾਂਦਾ ਤੇ ਸ਼ਾਇਦ ਅੱਜ ਦੀ ਜੋ ਲਾਈਫ ਹੈ ਮੇਰੀ ਉਹ ਨਾ ਬਣਦੀ। ਉਦੋਂ ਮੈਨੂੰ ਲੱਗਦਾ ਸੀ ਕਿ ਇਹ ਚੀਜ਼ ਗਲਤ ਹੋ ਰਹੀ ਆ, ਬਟ ਮੈਂ ਅੱਜ ਸੋਚਦਾ ਵੀ ਹਾਂ ਨਹੀਂ, ਬਹੁਤ ਵਧੀਆ ਹੋਇਆ। ਜੇ ਉਦੋਂ ਯੂਨੀਵਰਸ ਨੂੰ ਪਤਾ ਸੀ ਇਹ ਚੀਜ਼ ਬਾਰੇ ਵੀ ਇਹਦੀ ਇੱਥੇ ਕੰਮ ਕਰਕੇ ਕੁਝ ਨਹੀਂ ਬਣਨਾ, ਇਹਨੂੰ ਇੱਥੋਂ ਬਾਹਰ ਕੱਢਣਾ, ਇਹਦੇ ਲਈ ਆਹ ਜੋਬ ਨਹੀਂ ਵਧੀਆ, ਇਹਦੇ ਲਈ ਉਹ ਜੋਬ ਵਧੀਆ ਵਾ, ਇੱਥੇ ਦਾ ਸਰਕਲ ਨਹੀਂ ਪੂਰਾ ਹੋ ਸਕਦਾ, ਇਹਨੂੰ ਉਹ ਸਰਕਲ ਦੇ ਵਿੱਚ ਮੂਵ ਔਨ ਕਰਨਾ।
ਸੋ ਕਦੇ ਵੀ ਤੁਹਾਨੂੰ ਉਹੀ ਗੱਲ ਕਰ ਦਿੰਦਾ ਵੀ ਜਦੋਂ ਤੁਸੀਂ ਪਰਮਾਤਮਾ ਦੇ ਦਿੱਤੇ ਰਸਤਿਆਂ 'ਤੇ ਚੱਲਦੇ ਹੋ, ਤੁਹਾਡਾ ਅੱਗੇ ਰਸਤੇ ਬੈਟਰ ਹੀ ਹੁੰਦੇ ਜਾਂਦੇ ਨੇ, ਖਰਾਬ ਕਦੇ ਨਹੀਂ ਹੁੰਦੇ ਜਾਂਦੇ। ਸੋ ਇਹ ਸਭ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ। ਮੈਨੀਫੈਸਟੇਸ਼ਨ ਬਹੁਤ ਵਧੀਆ ਚੀਜ਼ ਆ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਜਿਹੜੇ ਤੁਹਾਡੀਆਂ ਪ੍ਰੋਬਲਮਸ ਨੇ ਜਾਂ ਤੁਹਾਡੇ ਜਿਹੜੇ ਗੋਲਸ ਨੇ, ਤੁਸੀਂ ਪੈਸੇ ਨੂੰ, ਰਿਲੇਸ਼ਨਸ਼ਿਪ ਨੂੰ, ਮਨੀ, ਹਰ ਇੱਕ ਇਨਸਾਨ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਨਾਲ ਇਸ ਨੂੰ ਲੈ ਕੇ ਆ ਸਕਦਾ ਵਾ। ਤੁਹਾਡੇ ਹੱਥ ਦੇ ਵਿੱਚ ਆ ਤੁਸੀਂ ਕਿਵੇਂ ਆਪਣੇ ਆਪ ਨੂੰ ਰੱਖਣਾ। ਜਿੱਦਾਂ ਦੀ ਸੋਚ ਰੱਖੋਗੇ, ਉੱਦਾਂ ਤੁਹਾਡੇ ਸਾਹਮਣੇ ਰਿਜ਼ਲਟ ਆਉਣਗੇ। ਸੋ ਕੰਟੀਨਿਊ ਕਰੋ, ਵਧੀਆ ਗੱਲ ਆ। ਜ਼ਿੰਦਗੀ ਵਿੱਚ ਬਹੁਤ ਵਧੀਆ ਵਧੀਆ ਰਿਜ਼ਲਟ ਆਉਣਗੇ। ਬਹੁਤ ਸਾਰੇ ਭੈਣ ਭਰਾ ਮੇਰੇ ਨਾਲ ਜੁੜੇ ਸੀ ਅੱਜ ਤੋਂ 30 35 ਦਿਨ ਪਹਿਲਾਂ ਵੀ, ਜਦੋਂ ਦਾ ਮੈਂ ਚੈਨਲ ਸ਼ੁਰੂ ਕਰਿਆ ਸੀਗਾ, ਉਹਨਾਂ ਦੇ ਨਾਲ ਮੈਂ ਗੱਲਬਾਤ ਕਰੀ ਤੇ ਉਹਨਾਂ ਨੇ ਉਹ ਸਾਰੇ ਟਿਪਸ ਨੂੰ ਫੋਲੋ ਕਰਿਆ। ਬਹੁਤ ਬਹੁਤ ਵਧੀਆ ਰਿਜ਼ਲਟ ਵੀ ਬਹੁਤ ਸਾਰੇ ਭੈਣ ਭਰਾਵਾਂ ਨੂੰ ਮਿਲੇ ਨੇ, ਹਨਾ, ਤੇ ਕਾਫੀਆਂ ਨੂੰ ਨਹੀਂ ਮਿਲੇ। ਉਹਨਾਂ ਦੇ ਵਿੱਚ ਪ੍ਰੋਬਲਮ ਇਹ ਵਾਲੀ ਸੀ ਜਿਹੜੀ ਕਿ ਮੈਂ ਅੱਜ ਵੀਡੀਓ ਵਿੱਚ ਬਣਾ ਕੇ ਦੱਸਿਆ ਕਿ ਜਿਹੜੇ ਮੈਂ ਸਟੈਪਸ ਦੱਸੇ ਨੇ, ਇਹ ਸਟੈਪਸ ਕਿਤੇ ਨਾ ਕਿਤੇ ਲੱਗਦਾ ਵੀ ਉਹਨਾਂ ਦੀ ਗਲਤੀ ਹੋਈ ਹੋਣੀ ਆ, ਪਰ ਤੁਸੀਂ ਇਸ ਸਟੈਪਸ ਨੂੰ ਫੋਲੋ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਬੈਟਰ ਲਾਈਫ ਨੂੰ ਬਣਾ ਸਕਦੇ ਹੋ। ਫਿਰ ਵੀ ਜੇ ਤੁਹਾਨੂੰ ਲੱਗਦਾ ਕਿ ਕੋਈ ਤੁਹਾਡਾ ਕੁਐਸਚਨ ਆ, ਕੋਈ ਚੀਜ਼ ਬਾਰੇ ਤੁਸੀਂ ਪੁੱਛਣਾ ਚਾਹੁੰਦੇ ਹੋ ਜਾਂ ਕਿੱਦਾਂ ਦੀ ਵੀਡੀਓ ਤੁਹਾਨੂੰ ਚਾਹੀਦੀ ਹੈ ਅਗਲੀ, ਕਿ ਮੈਨੂੰ ਇੱਦਾਂ ਦੀ ਵੀਡੀਓ ਬਣਾ ਕੇ ਅਪਲੋਡ ਕਰ ਦਿਓ, ਸੋ Law of Attraction ਦੇ ਬਾਰੇ ਮੈਂ ਤੁਹਾਡੇ ਲਈ ਅਗਲੀ ਵੀਡੀਓ ਉੱਦਾਂ ਦੀ ਬਣਾ ਕੇ ਅਪਲੋਡ ਕਰ ਦੂੰਗਾ। ਫਿਰ ਵੀ ਜੇ ਤੁਹਾਨੂੰ ਲੱਗੇ ਵੀ ਕੋਈ ਚੀਜ਼ ਦੀ ਨਾ ਸਮਝ ਲੱਗੀ ਹੋਵੇ, ਤਾਂ ਤੁਸੀਂ ਮੈਨੂੰ ਕਮੈਂਟ ਕਰ ਦੇਣਾ। ਤੁਹਾਡੇ ਵਿੱਚ ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਕਿ ਨਵੇਂ ਜੁੜੇ ਨੇ, ਨਵੀਂ ਆਪਣੀ ਫੈਮਿਲੀ ਜੁੜੀ ਆ। ਜੇ ਤੁਹਾਨੂੰ ਲੱਗਦਾ ਕਿ Law of Attraction ਦੇ ਬਾਰੇ ਬੇਸਿਕ ਸਾਨੂੰ ਜਾਣਕਾਰੀ ਨਹੀਂ ਹੈਗੀ, ਤਾਂ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓਜ਼ ਨੂੰ ਦੇਖ ਸਕਦੇ ਹੋ, YouTube ਤੇ ਵੀ ਹੈਗੀਆਂ ਅਵੇਲੇਬਲ, ਜਿਹਦੇ ਵਿੱਚ ਮੈਂ ਦੱਸਿਆ ਕਿ Law of Attraction ਕਿਵੇਂ ਕੰਮ ਕਰਦਾ ਤੁਹਾਡੇ ਨਾਲ, ਮੇਰੀ ਆਪਣੀ ਕੀ ਸਟੋਰੀ ਸੀਗੀ, ਮੈਂ ਕਿਵੇਂ ਉਹ ਚੀਜ਼ਾਂ ਵਿੱਚੋਂ ਮੈਂ ਕਵਰ ਅਪ ਕਰੀਆਂ ਨੇ। ਸੋ ਉਵੇਂ ਤੁਸੀਂ ਕਰ ਸਕਦੇ ਹੋ। ਸੋ ਫਿਰ ਵੀ ਜੇ ਤੁਹਾਨੂੰ ਲੱਗੇ ਵੀ ਕੋਈ ਕੁਐਸਚਨ ਹੈਗਾ ਤੁਹਾਡਾ, ਤਾਂ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰ ਦੇਣਾ, ਮੈਂ ਰਿਪਲਾਈ ਵੀ ਕਰੂੰਗਾ YouTube ਤੇ, ਤੇ ਬਾਕੀ ਉੱਦਾਂ ਦੀ ਮੈਂ ਤੁਹਾਡੀ ਅਗਲੀ ਵੀਡੀਓ ਵੀ ਅਪਲੋਡ ਕਰ ਸਕਦਾ ਵਾਂ। ਤੇ ਬਸ ਮੇਰੀ ਸਿਰਫ ਇਹੀ ਕੋਸ਼ਿਸ਼ ਆ ਕਿ ਸਾਰਿਆਂ ਦੇ ਘਰ ਹੱਸਦੇ ਵਸਦੇ ਖੁਸ਼ੀਆਂ ਨਾਲ ਭਰੇ ਰਹਿਣ, ਸਾਰੇ ਜਣੇ ਆਪਣੇ ਪਰਿਵਾਰ ਦੇ ਵਿੱਚ ਖੁਸ਼ੀ-ਖੁਸ਼ੀ ਜ਼ਿੰਦਗੀ ਨੂੰ ਬਤੀਤ ਕਰਨ, ਜ਼ਿੰਦਗੀ ਨੂੰ ਕੱਟਣ ਨਾ, ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਉਣ, ਕਿਉਂਕਿ ਆਪਾਂ ਜਿਉਣ ਆਏ ਹਾਂ, ਜ਼ਿੰਦਗੀ ਨੂੰ ਕੱਟਣ ਨਹੀਂ ਆਏਗੇ। ਵਾਹਿਗੁਰੂ ਪਰਮਾਤਮਾ ਤੁਹਾਡੇ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖੇ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੋਸਤੋ, ਜਦ ਤੱਕ ਲਈ ਰੱਬ ਰਾਖਾ।